ਕੀ ਜੀਵਨ। ਮਹਾਰਾਜ ਕਹਿੰਦੇ ਨੇ ਗੁਣਾਂ ਦੇ ਕਰਕੇ ਸਾਰੇ ਸੰਸਾਰ ਦਾ ਮੈਂ ਜੀਵਨ ਵਾਂ, ਮੇਰੇ ਕਰਕੇ ਸਾਰਾ ਸੰਸਾਰ ਚੱਲ ਰਿਹਾ। ਮੈਂ ਗੁਣ ਬੰਦ ਲੋਕਾਂ ਨੂੰ ਉਂਤਰੇ ਇਸ ਤਰ੍ਹਾਂ ਬਚ ਜਾਵੇ। ਮਹਾਰਾਜ ਨੇ ਆਖਿਆ ਇਸ ਤਰ੍ਹਾਂ ਬਚ ਜਾਵੇ। ਮਹਾਰਾਜ ਨੇ ਆਖਿਆ ਹਰਿਆ ਇਹ ਕੰਮ ਨਹੀਂ ਹੁਣ ਹੋਣਾ, ਇਹ ਕੰਮ ਹੋਊਗਾ। ਗਰੀਬ ਨਵਾਜ਼ ਜੀ ਕਹਿੰਦੇ ਨੇ ਇਹਨਾਂ ਦੇ ਕਰਮਾਂ 'ਚ ਹੀ ਇਹ ਕੁਝ ਲਿਖਿਆ ਹੋਇਆ ਸੀ। ਮੈਂ ਕੱਲ੍ਹ ਦਾ ਆ ਕੇ ਸਮਝਾ ਰਿਹਾ, ਮੇਰੀ ਸਿੱਖਿਆ ਦਾ ਅਸਰ ਇਹਨਾਂ ਦੇ ਉੱਤੇ ਬਿਲਕੁਲ ਨਹੀਂ ਹੋਇਆ। ਪ੍ਰਸ਼ਾਦਾ ਛਕਦੇ ਤੇ ਉਹਨਾਂ ਦੇ ਹੱਥਾਂ ਵਿੱਚ ਠੂਠੇ ਫੜਾ ਜੇ। ਜਦੋਂ ਲੋਕਾਂ ਦੇ ਅੰਦਰੋਂ ਰੱਬ ਦਾ ਡਰ ਮੁੱਕ ਜੇ ਨਾ, ਮਹਾਰਾਜ ਕਹਿੰਦੇ ਫਿਰ ਮਾਣ ਸਤਿਕਾਰ ਏਦਾਂ ਨਹੀਂ ਰਹਿੰਦੇ ਹੁੰਦੇ। ਜੇ ਉਹ ਮਾਣ ਕਰਾਉਣਾ ਜਾਣਦਾ ਤੇ ਉਹ ਰੋਲਣਾ ਵੀ ਜਾਣਦਾ। ਜੇ ਕਿਸੇ ਨੂੰ ਉਹ ਸੁੱਖ ਵਡਿਆਈਆਂ ਦੇਣੀਆਂ ਜਾਣਦਾ ਤੇ ਮਹਾਰਾਜ ਕਹਿੰਦੇ ਨੇ ਉਹ ਖੋਹਣੀਆਂ ਵੀ ਜਾਣਦਾ। ਤੇ ਖੁੱਸਦੀਆਂ ਉਦੋਂ ਨੇ ਜਦੋਂ ਉਹਦਾ ਡਰ ਨਹੀਂ ਰਹਿੰਦਾ ਕਿਸੇ ਨੂੰ। ਉੱਥੇ ਮਹਾਰਾਜ ਨੇ ਬੋਲ ਆਖਿਆ ਵੀ ਸਾਰੇ ਅੰਗ ਨੇ, ਅੱਖਾਂ ਨੇ, ਜ਼ਬਾਨ ਨੇ, ਕੰਨ ਨੇ, ਹੱਥ ਨੇ, ਪੈਰ ਨੇ, ਔਰ ਇਹ ਜੇ ਅੰਗ ਲਾਏ ਨੇ ਨਾ ਤੇ ਇਹਨਾਂ ਨੂੰ ਵਰਤਣ ਦੀ ਜਾਂਚ ਵੀ ਦੱਸੀ ਆ। ਜਿਹੜਾ ਇਹਨਾਂ ਅੰਗਾਂ ਨੂੰ ਸਹੀ ਢੰਗ ਨਾਲ ਨਹੀਂ ਵਰਤਦਾ, ਮਹਾਰਾਜ ਕਹਿੰਦੇ ਗੁਣ ਘਟਦੇ ਘਟਦੇ ਘਟ ਜਾਂਦੇ ਨੇ ਤਾਂ ਬੰਦਾ ਕੱਖਾਂ ਵਿੱਚ ਰੁਲ ਜਾਂਦਾ ਵਾ। ਆਹ ਕਾਰਨ ਵਾ ਇਹਨਾਂ ਦੇ ਦੁੱਖ ਦਾ। ਮਹਾਰਾਜ ਕਹਿੰਦੇ ਨੈਣ ਨਾ ਦੇਖੇ ਸਾਧ ਸੇ ਨੈਣ ਬੇਹਾਲਿਆ। ਜਿਹੜੀਆਂ ਇਹਨਾਂ ਅੱਖਾਂ ਦੇ ਨਾਲ ਜਿਹੜਾ ਬੰਦਾ ਸਵੇਰੇ ਉੱਠ ਕੇ ਸਾਧੂ ਸਤਿਗੁਰ ਦਾ ਦਰਸ਼ਨ ਨਹੀਂ ਕਰਦਾ, ਜਿਹਨੂੰ ਸਾਧ ਸੰਗਤ ਦਾ ਦਰਸ਼ਨ ਨਹੀਂ ਹੁੰਦਾ, ਮਹਾਰਾਜ ਕਹਿੰਦੇ ਉਹਨਾਂ ਅੱਖਾਂ ਦਾ ਕੋਈ ਹਾਲ ਆ? ਜਿੰਨੀਆਂ ਮਰਜ਼ੀ ਸੋਹਣੀਆਂ ਅੱਖਾਂ ਹੋਣ, ਜਿੰਨੇ ਮਰਜ਼ੀ ਸ਼ੀਸ਼ੇ ਵਿੱਚ ਵੇਖ ਵੇਖ ਕੇ ਆਪਣੇ ਆਪ ਨੂੰ ਬੰਦਾ ਖੁਸ਼ ਹੁੰਦਾ ਹੋਵੇ, ਇਹ ਅੱਖਾਂ ਵੀ ਤਾਂ ਹੀ ਪ੍ਰਵਾਨ ਨੇ। ਮਹਾਰਾਜ ਕਹਿੰਦੇ ਸਦ ਬਲਿਹਾਰੇ ਤਿੰਨ ਜੇ ਸੁਣਤੇ ਹਰ ਕਥਾ, ਪੂਰੇ ਤੇ ਪ੍ਰਧਾਨ ਨਿਵਾਵੇਂ ਪ੍ਰਭ ਮੱਥਾ। ਮਹਾਰਾਜ ਕਹਿੰਦੇ ਨੇ ਅੱਖਾਂ ਵੀ ਤਾਂ ਹੀ ਚੰਗੀਆਂ ਨੇ, ਇਹਨਾਂ ਅੱਖਾਂ ਨਾਲ ਵੇਖਦਿਆਂ ਵੇਖਦਿਆਂ ਸਵੇਰੇ ਆ ਕੇ ਸਤਿਗੁਰ ਨੂੰ ਵੇਖੋ, ਸਾਧ ਸੰਗਤ ਨੂੰ ਵੇਖੋ, ਤੇ ਜਿਹੜੇ ਇਹਨਾਂ ਗੱਲਾਂ ਤੋਂ ਵਾਂਝੇ ਰਹਿ ਗਏ ਉਹਨਾਂ ਅੱਖਾਂ ਦਾ ਕੋਈ ਹਾਲ ਹੈ? ਇਹ ਅੱਖਾਂ ਏਦਾਂ ਰਹਿਣੀਆਂ ਨੇ ਕਿਤੇ ਜਿਹੜੀਆਂ ਅੱਜ ਦੂਰ ਦਿਖਦੀਆਂ ਨੇ, ਜਿਹੜੀਆਂ ਕਮਲ ਦੀਆਂ ਪੱਤੀਆਂ ਵਰਗੀਆਂ ਅੱਖਾਂ, ਇਹ ਏਦਾਂ ਨਹੀਂ ਰਹਿਣੀਆਂ। ਫਰੀਦ ਸਾਹਿਬ ਨੇ ਇੱਕ ਸ਼ਲੋਕ ਲਿਖਿਆ ਹੋਇਆ। ਫਰੀਦ ਸਾਹਿਬ ਕਹਿੰਦੇ ਮੇਰੇ ਸਾਹਮਣੇ ਸੇਖਾਂ ਦੇ ਘਰ ਵਿੱਚ ਸੇਖ ਦੀ ਬੇਗਮ ਦੀ ਇੱਕ ਨੌਕਰਾਣੀ ਨੂੰ ਇਸ ਕਰਕੇ ਮਾਰ ਪੈ ਰਹੀ ਆ ਵੀ ਉਹਨੇ ਮੇਰੀ ਬੇਗਮ ਨੂੰ ਸੁਰਮਾ ਨਹੀਂ ਢੰਗ ਨਾਲ ਪਾਇਆ। ਤਗੜੇ ਦੇ ਘਰਾਂ ਵਿੱਚ ਨੌਕਰਾਣੀਆਂ ਉਹਨਾਂ ਅਮੀਰਾਂ ਦੀਆਂ ਜਨਾਨੀਆਂ ਦੇ ਸਿਰ ਵਾਹੁੰਦੀਆਂ, ਤਿਆਰ ਕਰਦੀਆਂ, ਲੀੜੇ ਕੱਪੜੇ ਸਭ ਕੁਝ ਤਿਆਰੀ ਕਰਦੀਆਂ ਸੀ ਉਹਨਾਂ ਦੀਆਂ। ਤੇ ਮਹਾਰਾਜ ਕਹਿੰਦੇ ਨੇ ਮੇਰੇ ਸਾਹਮਣੇ ਉਸ ਬੇਗਮ ਦੀ ਨੌਕਰਾਣੀ ਨੂੰ ਇਸ ਕਰਕੇ ਅੱਜ ਚਾਬਕਾਂ ਵੱਜੀਆਂ ਨੇ, ਉਹਦੀਆਂ ਚੀਕਾਂ ਸੁਣਾਈ ਦਿੱਤੀਆਂ ਦੂਰ।